ਕੀ ਤੁਸੀਂ ਸੋਚਦੇ ਹੋ ਕਿ ਸਿੱਖੀ ਦੀ ਬਹਾਦਰੀ ਸਿਰਫ ਮਰਦਾਂ ਤੱਕ ਸੀਮਿਤ ਸੀ? ਤਾਂ ਆਓ Mai Bhago ਜੀ ਦੀ ਕਹਾਣੀ ਸੁਣੀਏ, ਜਿਨ੍ਹਾਂ ਨੇ ਸਿੱਖੀ ਦੀ ਸ਼ਾਨ ਨੂੰ ਨਵੀਆਂ ਉਚਾਈਆਂ ਤੇ ਪਹੁੰਚਾਇਆ। Mai Bhago ਜੀ, ਜਿਨ੍ਹਾਂ ਨੂੰ ਅਸੀਂ ਸਿੱਖੀ ਦੀ ਸ਼ੇਰਨੀ ਵਜੋਂ ਜਾਣਦੇ ਹਾਂ, ਨੇ ਮੁਕਤਸਰ ਦੀ ਜੰਗ ਵਿੱਚ ਅਜਿਹੀ ਮਿਸਾਲ ਕਾਇਮ ਕੀਤੀ, ਜਿਸ ਨੇ ਸਾਰੇ ਸੰਸਾਰ ਨੂੰ ਹੈਰਾਨ ਕਰ ਦਿੱਤਾ। 1705 ਵਿੱਚ ਜਦੋਂ ਅਨੰਦਪੁਰ ਸਾਹਿਬ ਦਾ ਘੇਰਾ ਲੰਮਾ ਚੱਲਣ ਕਾਰਨ ਕੁਝ ਸਿੱਖ ਗੁਰੂ ਜੀ ਨੂੰ ਛੱਡ ਕੇ ਚਲੇ ਗਏ ਸਨ, ਤਾਂ Mai Bhago ਜੀ ਨੇ ਉਹਨਾਂ 40 ਸਿੱਖਾਂ ਨੂੰ, ਜਿਨ੍ਹਾਂ ਨੂੰ ਅਸੀਂ 40 ਮੁਕਤੇ ਕਹਿੰਦੇ ਹਾਂ, ਵਾਪਸ ਬੁਲਾਇਆ। ਉਹਨਾਂ ਨੇ ਨਾ ਸਿਰਫ ਉਹਨਾਂ ਨੂੰ ਪ੍ਰੇਰਿਆ, ਸਗੋਂ ਖੁਦ ਜੰਗ ਦੇ ਮੈਦਾਨ ਵਿੱਚ ਤਲਵਾਰ ਚੁੱਕ ਕੇ ਮੁਗਲ ਫੌਜ ਦਾ ਮੁਕਾਬਲਾ ਕੀਤਾ। ਸੋਚੋ, ਇੱਕ ਔਰਤ, ਜਿਸ ਨੂੰ ਸਮਾਜ ਦੇ ਕੁਝ ਲੋਕ ਕਮਜ਼ੋਰ ਸਮਝਦੇ ਸਨ, ਨੇ ਇੱਕ ਪੂਰੀ ਫੌਜ ਨੂੰ ਚੁਣੌਤੀ ਦਿੱਤੀ। Mai Bhago ਜੀ ਦੀ ਅਗਵਾਈ ਵਿੱਚ 40 ਮੁਕਤਿਆਂ ਨੇ ਮੁਕਤਸਰ ਦੀ ਜੰਗ ਵਿੱਚ ਅਜਿਹੀ ਬਹਾਦਰੀ ਦਿਖਾਈ ਕਿ ਮੁਗਲ ਫੌਜ ਨੂੰ ਪਿੱਛੇ ਹਟਣਾ ਪਿਆ। ਅਤੇ ਜਦੋਂ ਗੁਰੂ ਜੀ ਨੇ ਇਹਨਾਂ ਮੁਕਤਿਆਂ ਨੂੰ ਦੇਖਿਆ, ਤਾਂ ਉਹਨਾਂ ਨੇ ਹਰ ਇੱਕ ਨੂੰ ਮੁਕਤੀ ਦਾ ਦਰਜਾ ਦਿੱਤਾ। Mai Bhago ਜੀ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਿੱਖੀ ਵਿੱਚ ਨਾ ਮਰਦ, ਨਾ ਔਰਤ, ਸਿਰਫ ਗੁਰੂ ਦਾ ਸਿੱਖ ਹੁੰਦਾ ਹੈ, ਜੋ ਹਰ ਚੁਣੌਤੀ ਨੂੰ ਸਿਰ ਮੱਥੇ ਲੈਂਦਾ ਹੈ। ਚੱਲੋ, ਹੁਣ ਇੱਕ ਹੋਰ ਸ਼ਾਨਦਾਰ ਕਹਾਣੀ ਸੁਣਦੇ ਹਾਂ, ਜੋ ਗੁਰੂ ਜੀ ਦੇ ਸਿੱਖਾਂ ਦੀ ਅਜੀਬ ਹਿੰਮਤ ਨੂੰ ਦਰਸਾਉਂਦੀ ਹੈ। ਅਨੰਦਪੁਰ ਸਾਹਿਬ ਦੀ ਜੰਗ ਦੀ ਗੱਲ ਹੈ। ਮੁਗਲ ਫੌਜ ਨੇ ਅਨੰਦਪੁਰ ਸਾਹਿਬ ਦਾ ਘੇਰਾ ਪਾ ਲਿਆ ਸੀ। ਉਸ ਸਮੇਂ ਗੁਰੂ ਜੀ ਦੀ ਫੌਜ ਵਿੱਚ ਸੰਖਿਆ ਬਹੁਤ ਘੱਟ ਸੀ, ਪਰ ਹਿੰਮਤ ਅਤੇ ਜੋਸ਼ ਅਸਮਾਨ ਨੂੰ ਛੂਹ ਰਿਹਾ ਸੀ। ਮੁਗਲ ਸੈਨਾਪਤੀ ਨੇ ਸੋਚਿਆ ਕਿ ਉਹ ਇੱਕ ਨਸ਼ਿਆਂ ਵਿੱਚ ਚੂਰ ਹਾਥੀ ਨੂੰ ਅਨੰਦਪੁਰ ਦੇ ਕਿਲ੍ਹੇ ਦੇ ਦਰਵਾਜ਼ੇ ਵੱਲ ਛੱਡ ਦੇਵੇਗਾ, ਜਿਸ ਨਾਲ ਸਿੱਖਾਂ ਦੀ ਰੱਖਿਆ ਟੁੱਟ ਜਾਵੇਗੀ। ਪਰ ਗੁਰੂ ਜੀ ਦੇ ਸਿੱਖ ਕੋਈ ਆਮ ਇਨਸਾਨ ਨਹੀਂ ਸਨ। ਭਾਈ ਬਚਿੱਤਰ ਸਿੰਘ ਜੀ ਨੇ, ਜਿਨ੍ਹਾਂ ਦੀ ਬਹਾਦਰੀ ਦੀਆਂ ਮਿਸਾਲਾਂ ਅੱਜ ਵੀ ਸੁਣੀਆਂ ਜਾਂਦੀਆਂ ਹਨ, ਇੱਕ ਸਾਧਾਰਨ ਭਾਲੇ ਨਾਲ ਉਸ ਵਿਸ਼ਾਲ ਹਾਥੀ ਨੂੰ ਰੋਕਣ ਦੀ ਜ਼ਿੰਮੇਵਾਰੀ ਲਈ। ਸੋਚੋ, ਇੱਕ ਸਿੱਖ, ਜਿਸ ਦੇ ਸਾਹਮਣੇ ਇੱਕ ਨਸ਼ੇ ਵਿੱਚ ਚੂਰ, ਗੁੱਸੇ ਨਾਲ ਭਰਿਆ ਹਾਥੀ ਆ ਰਿਹਾ ਸੀ ਅਤੇ ਉਸ ਦੇ ਹੱਥ ਵਿੱਚ ਸਿਰਫ ਇੱਕ ਭਾਲਾ। ਪਰ ਭਾਈ ਬਚਿੱਤਰ ਸਿੰਘ ਨੇ ਗੁਰੂ ਜੀ ਦੀ ਕਿਰਪਾ ਨਾਲ ਅਜਿਹੀ ਹਿੰਮਤ ਦਿਖਾਈ ਕਿ ਉਹਨਾਂ ਨੇ ਆਪਣੇ ਭਾਲੇ ਨਾਲ ਹਾਥੀ ਦੀ ਸੁੰਡ ਤੇ ਵਾਰ ਕੀਤਾ ਅਤੇ ਉਸ ਨੂੰ ਪਿੱਛੇ ਹਟਣ ਲਈ ਮਜਬੂਰ ਕਰ ਦਿੱਤਾ। ਇਹ ਸਿਰਫ ਇੱਕ ਜੰਗ ਦੀ ਜਿੱਤ ਨਹੀਂ ਸੀ, ਸਗੋਂ ਗੁਰੂ ਜੀ ਦੇ ਸਿੱਖਾਂ ਦੀ ਉਸ ਅਟੁੱਟ ਸ਼ਰਧਾ ਦੀ ਜਿੱਤ ਸੀ, ਜਿਸ ਨੇ ਅਸੰਭਵ ਨੂੰ ਸੰਭਵ ਕਰ ਦਿਖਾਇਆ। Bhai Bachittar Singh ਜੀ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜਦੋਂ ਗੁਰੂ ਦੀ ਕਿਰਪਾ ਨਾਲ ਜੁੜ ਜਾਈਏ, ਤਾਂ ਕੋਈ ਵੀ ਰੁਕਾਵਟ ਸਾਡੇ ਸਾਹਮਣੇ ਨਹੀਂ ਟਿਕ ਸਕਦੀ। ਅੱਜ ਗੁਰੂ ਮਰਿਆਦਾ ਚੈਨਲ ਦੀ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਇੱਕ ਵਾਰ ਆਪਣੇ ਦਿਲ ਵਿੱਚ ਝਾਤੀ ਮਾਰੋ। ਸੋਚੋ, ਗੁਰੂ ਜੀ ਦੇ ਇਹਨਾਂ ਸ਼ੇਰ ਸਿੱਖਾਂ ਦੀਆਂ ਕਹਾਣੀਆਂ ਨੇ ਤੁਹਾਡੇ ਅੰਦਰ ਕੀ ਜਗਾਇਆ? ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ, ਕਿਉਂਕਿ ਤੁਹਾਡਾ ਇੱਕ ਸ਼ਬਦ, ਤੁਹਾਡੀ ਇੱਕ ਗੱਲ ਸਿੱਖੀ ਦੀ ਇਸ ਜੋਤ ਨੂੰ ਹੋਰ ਚਮਕਦਾਰ ਕਰ ਸਕਦੀ ਹੈ। ਅਤੇ ਹਾਂ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ, ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਗੁਰੂ ਮਰਿਆਦਾ ਚੈਨਲ ਨੂੰ ਸਬਸਕ੍ਰਾਈਬ ਕਰੋ। ਆਓ ਮਿਲ ਕੇ ਗੁਰੂ ਜੀ ਦੀ ਇਸ ਵਿਰਾਸਤ ਨੂੰ ਸਾਰੇ ਸੰਸਾਰ ਤੱਕ ਪਹੁੰਚਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।